ਤਰਨ ਸਰਨ ਸੁਆਮੀ ਰਮਣ ਸੀਲ ਪਰਮੇਸ਼ਰ ਹੈ। ਤਰਨ ਦਾ ਲਫ਼ਜ਼ੀ ਅਰਥ ਹੈ ਜੀ ਬੇੜੀ, ਜਹਾਜ਼, ਤੁਲਹਾ। ਜਿਵੇਂ ਦਰਿਆਵਾਂ ਤੋਂ, ਨਦੀਆਂ ਤੋਂ ਪਾਰ ਕਰਨ ਵਾਸਤੇ, ਪਾਰ ਹੋਣ ਲਈ ਅਸੀਂ ਬੇੜੀਆਂ, ਜਹਾਜ਼ਾਂ ਜਾਂ ਕਸ਼ਤੀ ਦੀ ਵਰਤੋਂ ਕਰਨੇ ਖਾਂ, ਇੱਥੇ ਤਰਨ ਦਾ ਅਰਥ ਹੈ ਬੇੜੀ। ਸ਼ਰਨ ਸੁਆਮੀ, ਕਿ ਜੇ ਭਵ ਸਾਗਰ ਨੂੰ ਪਾਰ ਕਰਨਾ ਹੈ, ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਬਖਸ਼ਿਸ਼ ਕਰ ਰਿਹਾ ਕਿ ਪਰਮੇਸ਼ਵਰ ਵਾਹਿਗੁਰੂ ਜੀ ਦੀ ਸ਼ਰਨ ਵਿੱਚ ਪੈ ਜਾ। ਪਰਮਾਤਮਾ ਦੀ ਸ਼ਰਨ ਉਹ ਬੇੜੀ ਹੈ ਜਿਹੜੀ ਭਵ ਸਾਗਰ ਤੋਂ ਪਾਰ ਕਰ ਦਿੰਦੀ ਹੈ। ਅਗਲਾ ਪ੍ਰਸ਼ਨ, ਸ਼ਰਨ ਵਿੱਚ ਕਿਵੇਂ ਪਿਆ ਜਾ ਸਕਦਾ ਹੈ? ਮਹਾਰਾਜ ਜੀ ਨੇ ਫਰਮਾਇਆ ਰਮਣ ਸੀਲ, ਇਹਦਾ ਅਰਥ ਹੈ ਜੋ ਸਿਮਰਨ ਕਰਨ ਯੋਗ ਹੈ। ਰਮਣ ਸੀਲ ਪਰਮੇਸ਼ਰ ਹੈ, ਜਿਹੜਾ ਪਰਮੇਸ਼ਵਰ ਵਾਹਿਗੁਰੂ ਸਭ ਤੋਂ ਉੱਚਾ ਹੈ, ਉਸ ਦੇ ਸਿਮਰਨ ਨੂੰ, ਉਸ ਦੀ ਬੰਦਗੀ ਨੂੰ ਆਧਾਰ ਬਣਾ ਜਿਹੜਾ ਪਰਮਾਤਮਾ ਦੇ ਨਾਮ ਸਿਮਰੇਗਾ, ਵਾਹਿਗੁਰੂ ਜੀ ਦੀ ਬੰਦਗੀ ਕਰੇਗਾ, ਸਿਮਰਨ ਕਰੇਗਾ, ਉਹ ਪਰਮਾਤਮਾ ਦੀ ਸ਼ਰਨ ਵਿੱਚ ਜਾਏਗਾ। ਜਿਹੜਾ ਉਸ ਦੀ ਸ਼ਰਨ ਵਿੱਚ ਜਾਏਗਾ, ਇਹ ਬੇੜੀ ਬਣ ਜਾਏਗੀ, ਇਹਨੂੰ ਭਵ ਸਾਗਰ ਤੋਂ ਪਾਰ ਕਰੇਗੀ। ਫਿਰ ਅਰਜ਼ ਹੈ ਸਰਨ ਤਰਨ ਸਰਣ ਸੁਆਮੀ ਰਮਣ ਸੀਲ ਪਰਮੇਸ਼ਰ ਹੈ। ਅੱਗੇ ਸਤਿਗੁਰੂ ਕਹਿ ਰਹੇ ਨੇ ਕਰਨ ਕਾਰਨ ਸਮਰੱਥ ਹੈ। ਉਹ ਅਕਾਲ ਪੁਰਖ ਵਾਹਿਗੁਰੂ ਜੀ ਸਭ ਕੁਝ ਕਰਨ ਕਰਾਉਣ ਦੇ ਸਮਰੱਥ ਨੇ, ਉਹ ਹਰ ਕੰਮ ਕਰ ਸਕਦੇ ਆ। ਸੁਬਾਹ ਮੈਂ ਅਰਜ਼ ਕੀਤੀ ਸੀ, ਪਰਮੇਸ਼ਵਰ ਦੇ ਉੱਪਰ ਕੋਈ ਇਹ ਅਧਿਕਾਰ ਖੇਤਰ ਨਹੀਂ ਕਿ ਵਾਹਿਗੁਰੂ ਜੀ ਇਹ ਕਰ ਸਕਦੇ ਨੇ, ਇਹ ਨਹੀਂ ਕਰ ਸਕਦੇ। ਸੱਚ ਇਹ ਵੇ ਕਿ ਉਹ ਸਰਬ ਕਲਾ ਸਮਰੱਥ ਨੇ, ਸਭ ਕੁਝ ਕਰਨ ਕਾਰਨ ਦੇ ਸਮਰੱਥ ਨੇ। ਦਾਨ ਦੇਤ ਪ੍ਰਭ ਪੂਰਨ ਹੈ, ਕਿ ਅਕਾਲ ਪੁਰਖ ਪਰਿਪੂਰਨ ਜੋ ਹੈ, ਉਹ ਵਾਹਿਗੁਰੂ ਜੀ ਸਾਰੇ ਜੀਵਾਂ ਨੂੰ ਅਣ ਮੰਗਿਆ ਦਾਨ, ਜੋ ਨਹੀਂ ਵੀ ਮੰਗਦੇ ਪਏ ਉਹਨਾਂ ਨੂੰ ਵੀ ਦਾਨ ਦੇ ਰਹੇ ਆ। ਨਿਰਾਸ ਆਸ ਕਰਨ, ਜਿਹੜੇ ਬੰਦੇ ਆਪਣੀ ਜ਼ਿੰਦਗੀ ਵਿੱਚ, ਜੀਵਨ ਵਿੱਚ ਨਿਰਾਸ਼ ਹੋ ਚੁੱਕੇ ਆ, ਉਹ ਨਿਰਾਸਿਆਂ ਨੂੰ ਵੀ ਆਸ ਦੀ ਕਿਰਨ ਬਖਸ਼ ਦਿੰਦੇ ਆ। ਜਿਹੜੇ ਨਿਰਾਸ਼ ਹੋ ਚੁੱਕੇ ਆ, ਉਹਨਾਂ ਨੂੰ ਆਸ ਬਖਸ਼ਦੇ ਆ। ਤੇ ਮਹਾਰਾਜ ਕਹਿੰਦੇ ਸਗਲ ਅਰਥ ਆਲਹਿ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਘਰ ਵਿੱਚ, ਸਗਲ ਦਾ ਅਰਥ ਹੈ ਸਾਰੇ, ਅਰਥ ਦਾ ਅਰਥ ਹੈ ਪਦਾਰਥ, ਆਲਹਿ ਦਾ ਅਰਥ ਹੈ ਘਰ। ਪਾਰ ਬ੍ਰਹਮ ਪਰਮੇਸ਼ਵਰ ਜੀ ਦੇ ਘਰ ਵਿੱਚ ਸਾਰੇ ਪਦਾਰਥ ਨੇ, ਤੇ ਜਿਸ ਬੰਦੇ ਦੀ ਆਸ ਮੁੱਕ ਚੁੱਕੀ ਏ ਕਿ ਸ਼ਾਇਦ ਮੈਨੂੰ ਇਹ ਚੀਜ਼ ਨਾ ਮਿਲੇ, ਮਹਾਰਾਜ ਕਹਿੰਦੇ ਨਹੀਂ, ਜਿਵੇਂ ਅਸੀਂ ਪਾਠ ਕਰਨੇ ਆ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹ ਸੋ ਪਾਵੈ। ਮੈਂ ਇੱਕ ਵਾਰ ਅਰਜ਼ ਕੀਤੀ ਸੀ, ਇੱਕ ਸ਼ਬਦ ਹੁੰਦਾ ਬਹੁਤ ਕੁਛ, ਪਰ ਬਹੁਤ ਸ਼ਬਦ ਦੀ ਸੀਮਾ ਹੈ। ਜਿਹੜਾ ਸਭ ਕੁਛ ਹੈ ਨਾ ਜੀ, ਉਹਦੀ ਕੋਈ ਸੀਮਾ ਨਹੀਂ। ਇਹਦਾ ਮਤਲਬ ਹਰ ਚੀਜ਼ ਕਰਤੇ ਪੁਰਖ ਦੇ ਘਰ ਵਿੱਚ ਹੈ। ਨਿਰਾਸਿਆਂ ਦੀ ਆਸ ਪੂਰੀ ਕਰਦੇ ਆ। ਉਸ ਦੇ ਘਰ ਵਿੱਚ ਇਕੱਲੇ ਪਦਾਰਥ ਹੀ ਨਹੀਂ, ਤੇਰਾ ਘਰ ਆਨੰਦ ਵਧਾਈ ਤੁਧ ਘਰ, ਰੂਹਾਨੀਅਤ ਖੇੜਾ ਹੈ। ਜਨ ਕੋ ਪ੍ਰਭ ਸੰਗੇ ਅਸਨੇਹ ਸਾਜਨੂ ਤੂੰ ਮੀਤ ਮੇਰਾ, ਗ੍ਰਹਿ ਤੇਰਾ ਸਭ ਕੇ, ਹਰ ਚੀਜ਼ ਤੇਰੇ ਕੋਲ ਹੈ। ਗੁਰੂ ਸਾਹਿਬ ਕਹਿੰਦੇ ਨੇ ਜਿਹੜੇ ਬੰਦੇ ਆਸ ਖਤਮ ਕਰ ਚੁੱਕੇ ਨੇ, ਸਵੇਰੇ ਸਮੇਂ ਸੀਮਾ ਵਿੱਚ ਸੀ ਤੇ ਮੈਂ ਇੱਕ ਬੇਨਤੀ ਕੀਤੀ ਸੀ ਜੀ, ਆਹ ਚਾਰ ਤੁਕਾਂ ਹਰ ਸਾਲ ਮੈਂ ਕਹਿਣਾ ਕਿ ਗੁਰੂ ਤੇਗ ਬਹਾਦਰ ਸਾਹਿਬ ਦੇ ਬਚਨ ਘੁੱਟ ਕੇ ਪੱਲੇ ਬੰਨ੍ਹ ਲਈਏ। ਜਿੱਥੇ ਦੁਨੀਆ ਦੀ ਆਸ ਮੁੱਕ ਜਾਏ, ਜਿੱਥੇ ਦੁਨੀਆ ਦੀ ਤਾਕਤ ਮੁੱਕ ਜਾਏ, ਜਿੱਥੇ ਦੁਨੀਆ ਦਾ ਇਲਾਜ ਮੁੱਕ ਜਾਏ, ਜਿੱਥੇ ਸੱਚਮੁੱਚ ਮਨ ਜਿਹੜਾ ਢੇਰੀ ਢਾਹ ਪਵੇ, ਇਸ ਬਚਨ ਨੂੰ ਜ਼ਰੂਰ ਚੇਤੇ ਰੱਖਿਓ। ਕਿੱਡੀ ਵੱਡੀ ਆਸ ਹੈ ਇਸ ਬਚਨ ਵਿੱਚ। ਬਲ ਛੁਟਕਿਓ ਬੰਧਨ ਪਰੇ ਕਛੂ ਨਾ ਹੋਤ ਉਪਾਏ। ਬਿਲਕੁਲ ਨਿਰਾਸ਼ਤਾ ਹੋ ਗਈ ਜੀ, ਤਾਕਤ ਵੀ ਚਲੀ ਗਈ, ਬੰਧਨ ਵੀ ਪੈ ਗਏ, ਹੁਣ ਇਹ ਵੀ ਅੱਗੋਂ ਉੱਤਰ ਮਿਲਦਾ ਤੇਰਾ ਕੋਈ ਉਪਾਅ ਨਹੀਂ। ਬਲ ਛੁਟਕਿਓ ਬੰਧਨ ਪਰੇ ਕਛੂ ਨਾ ਹੋਤ ਉਪਾਏ, ਕਹੋ ਨਾਨਕ ਅਬ ਓਟ ਹਰ। ਹੁਣ ਨਿਰਾਸਿਆਂ ਦੀ ਆਸ ਤੂੰ ਹੈ। ਕਹੋ ਨਾਨਕ ਅਬ ਓਟ ਹਰ ਗਜ ਜਿਉ ਹੋ ਸਹਾਇ। ਅੱਗੇ ਫਿਰ ਸਤਿਗੁਰੂ ਕਹਿੰਦੇ ਬਲ ਹੋਵਾ ਬੰਧਨ ਛੁਟੇ ਨਿਰਾਸ ਆਸ ਕਰਨ। ਜਿੱਥੇ ਬਿਲਕੁਲ ਕੋਈ ਆਸ ਨਹੀਂ ਸੀ ਜੀ, ਬੰਧਨ ਪੈ ਗਿਆ। ਮਹਾਰਾਜ ਕਹਿੰਦੇ ਨਹੀਂ, ਬਲ ਹੋਵਾ ਬੰਧਨ ਛੁਟੇ ਸਭ ਕਿਛ ਹੋਤ ਉਪਾਏ, ਨਾਨਕ ਸਭ ਕੀ ਤੁਮਰਾ ਹਾਥ ਮੈਂ ਤੁਮੀ ਹੋਤ ਸਹਾਇ। ਗੁਰੂ ਜੀ ਕਹਿ ਰਹੇ ਨੇ ਨਿਰਾਸ ਆਸ ਕਰਨੰ ਸਗਲ ਅਰਥ ਆਲਿਆ ਹੈ, ਉਸ ਵਾਹਿਗੁਰੂ ਜੀ ਦੇ ਘਰ ਵੀ ਸਭ ਕੁਝ ਹੈ। ਅੱਗੇ ਜੀ ਗੁਣ ਨਿਧਾਨ, ਵਾਹਿਗੁਰੂ ਜੀ ਗੁਣਾਂ ਦੇ ਖਜ਼ਾਨੇ ਨੇ, ਗੁਣਾਂ ਦੇ ਸਮੁੰਦਰ ਨੇ, ਤੇ ਏਡੇ ਗੁਣਾਂ ਦੇ ਸਮੁੰਦਰ ਨੇ ਜਿਹੜੇ ਬੰਦੇ ਨਿਰਗੁਣੇ ਨੇ, ਨਿਗੁਣਿਆਂ ਨੂੰ ਗੁਣ ਬਖਸ਼ਦੇ ਨੇ, ਤੇ ਜਿਹੜੇ ਗੁਣੀ ਨਿਮਰਤਾ ਵਿੱਚ ਰਹਿੰਦੇ ਨੇ ਵਾਹਿਗੁਰੂ ਜੀ ਉਹਨਾਂ ਨੂੰ ਹੋਰ ਗੁਣਾਂ ਨਾਲ ਭਰਪੂਰ ਕਰਦੇ। ਨਾਨਕ ਨਿਰਗੁਣ ਗੁਣ ਕਰੇ, ਨਿਰਗੁਣਾਂ ਨੂੰ ਗੁਣ ਦਿੰਦੇ ਆ। ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ, ਗੁਣਵੰਤਿਆਂ ਨੂੰ ਵੀ ਗੁਣ ਦਿੰਦੇ ਆ, ਨਿਰਗੁਣਾਂ ਨੂੰ ਵੀ ਗੁਣ ਦਿੰਦੇ ਆ। ਤੇ ਮਹਾਰਾਜ ਕਹਿੰਦੇ ਨੇ ਗੁਣ ਨਿਧਾਨ ਜਿਹੜਾ ਗੁਣਾਂ ਦਾ ਖਜ਼ਾਨਾ ਹੈ, ਸਮੁੰਦਰ ਹੈ, ਤੇ ਫਿਰ ਇੱਕ ਕੰਮ ਕਰ, ਬਾਕੀ ਸਭ ਛੱਡ। ਕਿਉਂਕਿ ਬੜਾ ਸਰਲ ਤਰੀਕਾ ਦੱਸਿਆ, ਇਹ ਚ ਕੋਈ ਕਰਮ ਕਾਂਡ ਨਹੀਂ ਦੱਸਿਆ ਵੀ ਜੇ ਉਸ ਬੇੜੀ ਦਾ ਸਹਾਰਾ ਲੈਣਾ, ਜੇ ਸਾਡੀ ਆਸ ਪੂਰੀ ਹੋਣੀ ਹੈ, ਅਸੀਂ ਕਿਹੜਾ ਕਰਮ ਕਰੀਏ। ਕਿਉਂਕਿ ਅੱਜ ਬਹੁ ਗਿਣਤੀ ਵਿੱਚ ਸਿੱਖ ਅੱਜ ਵੀ ਜੋਤਿਸ਼ੀਆਂ ਤੋਂ ਉਪਾਅ ਸਿੱਖਦੇ ਪਏ ਆ। ਮੈਂ ਸੱਚੀ ਕਹਾਂ ਕਿ ਜਦੋਂ ਕਿਤੇ ਜਾਈਦਾ ਹੈ, ਸ਼ਨੀਚਰਵਾਰ ਜਾਂ ਮੰਗਲਵਾਰ ਨੂੰ ਲੰਘੀਦਾ, ਰਸਤਿਆਂ ਵਿੱਚ ਲੋਕ ਕੋਈ ਦੀਵੇ ਬਾਲਦਾ ਪਿਆ, ਕੋਈ ਦਰਿਆ ਵਿੱਚ ਲੋਹਾ ਸੱਟਦਾ ਪਿਆ, ਕੋਈ ਮਾਂਹ ਸੱਟਦਾ ਪਿਆ। ਮੈਂ ਤੁਹਾਨੂੰ ਬੇਨਤੀ ਕਰਾਂ, ਏਦੂ ਸਰਲ ਤਰੀਕਾ ਕੋਈ ਮਿਲੇਗਾ? ਮਹਾਰਾਜ ਕਹਿੰਦੇ ਨੇ ਬਸ ਇੱਕੋ ਕੰਮ ਕਰ, ਜਿਹੜਾ ਗੁਣਾਂ ਦਾ ਖਜ਼ਾਨਾ ਹੈ ਨਾ, ਉਹਨੂੰ ਰੋਜ਼ ਚੇਤੇ ਕਰੀ ਜਾਇਆ ਕਰ। ਕਿੱਡਾ ਸੋਹਣਾ ਉਪਾਅ ਹੈ ਜੀ, ਏਦੂ ਵੱਡਾ ਕੋਈ ਉਪਾਅ ਹੈ? ਕਿਉਂਕਿ ਕਿ ਵਾਹਿਗੁਰੂ ਜੀ ਦਾ ਸਿਮਰਨ ਏਦੂ ਉੱਚਾ ਕੋਈ ਉਪਾਅ ਨਹੀਂ। ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਇਹਦਾ ਮਤਲਬ ਹੈ ਜਿੰਨੇ ਵੀ ਕਰਮ ਅਸੀਂ ਕਰਨੇ ਆ, ਨਾਮ ਤੁਲ ਕੁਛ ਵੀ ਨਹੀਂ। ਹਰ ਕੀਰਤ ਸਾਧ ਸੰਗਤ ਹੈ ਸਿਰ ਕਰਮਨ ਕੈ ਕਰਮਾ। ਜਿੰਨੇ ਕਰਮ ਕੀਤੇ ਜਾਂਦੇ ਆ, ਮੈਂ ਸੱਚੀ ਦੱਸਾਂ, ਇਹਨਾਂ ਉਪਾਵਾਂ ਦੀ ਥਾਂ ਤੇ ਨਿੱਠ ਕੇ ਬਹਿ ਕੇ ਗੁਰੂ ਸਾਹਿਬ ਜੀ ਦੇ ਬਚਨ ਤੇ ਸਿਮਰਨ ਤੇ ਪਹਿਰਾ ਦੇਣ ਲੱਗ ਪਈਏ ਨਾ, ਕਿਉਂਕਿ ਸਿਮਰਨ ਵਿੱਚ ਏਡੀ ਵੱਡੀ ਤਾਕਤ ਤੇ ਉਹ ਸਭ ਕੁਝ ਹੀ ਕਰ ਦਿੰਦਾ। ਮਹਾਰਾਜ ਜੀ ਨੇ ਕਿਹਾ ਇੱਥੇ ਕੰਮ ਕਰੋ, ਗੁਣ ਨਿਧਾਨ, ਗੁਣਾਂ ਦਾ ਖਜ਼ਾਨਾ ਵਾਹਿਗੁਰੂ, ਸਿਮਰੰਤ ਨਾਨਕ, ਉਹਦਾ ਸਿਮਰਨ ਕਰੀਏ, ਉਹਦੀ ਬੰਦਗੀ ਕਰੀਏ। ਤੇ ਅਗਲਾ ਬਚਨ ਸਗਲ ਜਾਚੰਤ, ਸਗਲ ਦਾ ਅਰਥ ਹੈ ਸਾਰੇ, ਜਾਚੰਤ ਦਾ ਅਰਥ ਹੈ ਮੰਗਦੇ ਨੇ, ਜਾਚਦੇ ਨੇ, ਭਿਖਾਰੀ ਨੇ। ਤੇ ਮਹਾਰਾਜ ਕਹਿੰਦੇ ਨੇ ਸਗਲ ਜਾਚੰਤ ਜਾਚਕ ਹੈ, ਜਿੰਨੇ ਵੀ ਲੋਕ ਨੇ ਇਹ ਸਾਰੇ ਵਾਹਿਗੁਰੂ ਦੇ ਦਰ ਦੇ ਭਿਖਾਰੀ ਨੇ, ਦਾਤਾ ਕੇਵਲ ਇੱਕ ਪਰਮਾਤਮਾ ਹੈ। ਜਿਵੇਂ ਸਿਵਾ ਪਾਠ ਕਰਨੇ ਆਪਾਂ, ਮਹਾਰਾਜ ਦਾ ਇੱਕ ਬਚਨ ਹੈ, ਜਗਤ ਭਿਖਾਰੀ ਫਿਰਤ ਹੈ। ਹਾਂ, ਹਰ ਮੰਗਤੇ ਦੀ ਲੋੜ ਆਪਣੀ ਆਪਣੀ ਬੁੱਧੀ ਮੁਤਾਬਕ ਹੈ। ਹੈ ਤਾਂ ਸਾਰੇ ਮੰਗਤੇ ਹੀ ਆ ਨਾ। ਜਿਹੜੇ ਲੋਕਾਂ ਨੂੰ ਵੀ ਦਾਨ ਕਰਦੇ ਪਏ, ਚੇਤੇ ਰੱਖੋ, ਉਹ ਵੀ ਮੰਗਤੇ ਬਣ ਕੇ ਮੰਗਦੇ ਪਏ ਆ। ਉਹ ਧਰਮ ਜਿਵੇਂ ਗੁਰਦੁਆਰੇ 'ਚ ਬੰਦਾ ਹੁੰਦਾ, ਵਾਹਿਗੁਰੂ ਜੀ ਮੈਨੂੰ ਆ ਦਾਤ ਦਿਓ, ਦਾਤ ਲੈ ਕੇ ਉਹ ਅੱਗੇ ਵੰਡਣ ਤੁਰਦਾ, ਚੰਗੀ ਗੱਲ ਹੈ, ਪਰ ਯਾਦ ਰੱਖਿਓ ਖਾਨ ਸਾਰੇ ਮੰਗਤੇ, ਕੋਈ ਲੁਕ ਕੇ ਮੰਗਦਾ, ਕੋਈ ਚੁਰਸਤੇ ਵਿੱਚ ਮੰਗਦਾ। ਗੁਰੂ ਸਾਹਿਬ ਕਹਿੰਦੇ ਨੇ ਦੇਖੋ ਕਿ ਉਸ ਵਾਹਿਗੁਰੂ ਦੇ ਦਰ ਤੇ ਸਾਰੇ ਭਿਖਾਰੀ ਆਪਾਂ। ਸਤਿਗੁਰੂ ਤਾਂ ਆਪ ਬਾਣੀ ਚ ਦੇਖੋ ਏਡੀ ਵੱਡੀ ਨਿਰਮਾਨਤਾ, ਪੈਗੰਬਰ ਨੇ, ਪਰ ਜਦੋਂ ਨਿਮਰਤਾ ਚਾਹੁੰਦੇ ਨੇ ਉਦੋਂ ਇੱਕ ਬਚਨ ਕਰਦੇ ਆ ਕਿ ਨਾਨਕ ਜਾਚਕ ਦਰ ਤੇਰਾ ਪ੍ਰਭ ਤੁਧ ਨੂੰ ਮੰਗੈ ਦਾਨ। ਮੈਂ ਤੇਰੇ ਦਰ ਦਾ ਮੰਗਤਾ ਹਾਂ, ਤੁਸੀਂ ਕਿਰਪਾ ਕਰੋ, ਮੈਂ ਤੁਹਾਡੇ ਦਰ ਤੋਂ ਮੰਗਣ ਆਇਆ ਹਾਂ। ਮਹਾਰਾਜ ਦਾ ਬਚਨ ਹੈ, ਮਾਂਗੂ ਕਾਹੇ ਰੰਕ ਸਭ ਦੇਖੋ ਤੁਝੀ ਤੇ ਮੇਰੋ ਨਿਸਤਾਰ। ਮੈਂ ਕਿਸ ਬੰਦੇ ਕੋਲੋਂ ਜਾ ਕੇ ਮੰਗਾ, ਕਿਸੇ ਨੇਤਾ ਕੋਲੋਂ ਮੰਗਾ, ਕਿਸੇ ਸੰਤ ਕੋਲੋਂ ਮੰਗਾ, ਖਿਮਾ ਕਰ ਦਿਆ ਜੇ ਕਿ ਜਿੰਨੇ ਨੇ ਸਾਰੇ ਮੰਗਤੇ ਨੇ, ਤੇ ਮੈਂ ਇਸ ਕਰਕੇ ਮੰਗਤਿਆਂ ਤੋਂ ਨਹੀਂ ਮੰਗਦਾ, ਮੈਂ ਉਹਦੇ ਦਰ ਤੋਂ ਮੰਗਣ ਆਇਆ ਜਿਹੜਾ ਮੰਗਤਿਆਂ ਦੀ ਝੋਲੀ ਭਰਦਾ।
ਗੁਰੂ ਸਾਹਿਬ ਜੀ ਨੇ ਇੱਕ ਬਚਨ ਕੀਤਾ ਭਾਈ ਕਿ ਸਾਰੇ ਜਾਚਕ ਨੇ, ਇੱਥੋਂ ਤੱਕ ਆਪ ਜੀ ਜਦੋਂ ਅੰਮ੍ਰਿਤ ਵੇਲੇ ਨਿਤਨੇਮ ਕਰਦੇ ਹੋ, ਧੰਨ ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਸਵਈਆ ਪਾਠ ਆਪਾਂ ਕਰਾਂਗੇ। ਜਿਹੜੇ ਬੰਦੇ ਇੰਨੇ ਨਿਡਰ ਨੇ ਜੀ, ਐ ਬਿਨਾਂ ਕੋਈ ਸੰਜੋਅ ਪਾਇਆ, ਥੱਲੇ ਕੋਈ ਬੁਲਟ ਪ੍ਰੂਫ ਜਾਕਟ ਨਹੀਂ, ਐ ਸਿੱਧੇ ਸਾਦੇ ਕੱਪੜੇ ਪਾ ਕੇ ਮੈਦਾਨੇ ਜੰਗ ਚ ਉਤਰਦੇ ਆ। ਉਹਨਾਂ ਦੇ ਚਿਹਰਿਆਂ ਤੇ ਫੱਟ ਵੱਜੇ, ਗੋਲੀ ਵੱਜੇ, ਉਹਨਾਂ ਦਾ ਸੀਨਾ ਛਲਨੀ ਛਲਨੀ ਹੋ ਜਾਏ, ਇੰਨੇ ਦਲੇਰ ਬੰਦੇ ਜੀ, ਇੱਥੋਂ ਤੱਕ ਕਿ ਮਸਤ ਹਾਥੀਆਂ ਨੂੰ ਚੁੱਕ ਕੇ ਅਸਮਾਨ ਵਿੱਚ ਘੁਮਾ ਦੇਣ। ਮਹਾਰਾਜ ਕਹਿੰਦੇ ਨੇ ਇੱਕ ਸ਼ਬਦ ਕਰਨ ਤੇ ਧਰਤੀ ਹਿੱਲਣ ਲੱਗ ਪਏ। ਸਤਿਗੁਰੂ ਕਹਿੰਦੇ ਏਡਾ ਤਾਕਤ ਵਾਲਾ ਬੰਦਾ ਵੀ ਆ ਗਿਆ ਤੇ ਪ੍ਰਭਾਵਿਤ ਨਾ ਹੋਵੀਂ, ਕਿਉਂਕਿ ਇਹੋ ਜਿਹੇ ਅਨੇਕਾਂ ਬੰਦੇ ਰੱਬ ਦੇ ਦਰ ਤੇ ਮੰਗਤੇ ਨੇ। ਵੀਰ ਅਪਾਰ ਵੱਡੇ ਬਰਿਆਰ ਆਪ ਵਿਚਾਰੈ। ਚਲੋ ਅਸੀਂ ਪਾਠ ਇਕੱਠਾ ਕਰ ਦਿੰਦੇ ਹਾਂ, ਅਬਿਚਾਰੈ ਬੱਬੇ ਨਾਲ ਐੜਾ ਲੱਗ ਜਾਂਦਾ, ਉਹ ਅਰਥ ਕਰਦੇ ਹਾਂ। ਮੇਰੀ ਬੇਨਤੀ, ਐੜਾ ਅਗੇਤਰ ਹੈ, ਵਿਚਾਰੈ ਅਗੇਤਰ ਲੱਗਾ ਐੜਾ, ਇਹਦਾ ਮਤਲਬ ਬਿਨਾਂ ਵਿਚਾਰਿਆਂ ਅਰਥ ਕਰਦੇ ਹਾਂ। ਅਬਚਾਰੇ ਨਹੀਂ ਮੈਂ ਅਰਥ ਕਰਾਂਗਾ ਇਸ ਤਰ੍ਹਾਂ, ਅਬ ਅਰਥ ਵੱਖਰਾ ਹੋ ਜਾਏਗਾ। ਫਿਰ ਬੇਨਤੀ, ਵੀਰ ਅਪਾਰ ਵੱਡੇ ਬਰਿਆਰ ਅਬ ਵਿਚਾਰੈ ਧਾਰ ਕੀ ਸਾਰ ਕੀ ਧਾਰ ਪਛਈਆ, ਐ ਸਿੱਧਾ ਸ਼ਸਤਰ ਵੱਜਦਾ ਉਹਨੂੰ ਸਹਿ ਜਾਂਦੇ ਆ। ਵੀਰ ਅਪਾਰ ਵੱਡੇ ਬਰਿਆਰ ਵਿਚਾਰੈ ਸਾਰ ਕੀ ਧਾਰ ਪਛਈਆ, ਤੋਰਤ ਦੇਸ਼ ਮਲਿੰਦ ਮਵਾਸਨ ਮਾਤੇ ਜਾਨ ਕੇ ਮਾਨ ਮਲਈਆ, ਗਾੜੇ ਗੜਾਨ ਕੋ ਤੋੜਨ ਹਾਰ ਸੋ ਬਾਤਨ ਕੀ ਚਕਚਾਰ ਲਵਈਆ। ਏਡੇ ਬੰਦੇ ਤਕੜੇ, ਕਿਉਂਕਿ ਤਾਕਤ ਹੀ ਬੰਦੇ ਨੂੰ ਪ੍ਰਭਾਵਿਤ ਕਰਦੀ ਹੈ ਨਾ। ਕਿਸ ਬੰਦੇ ਕੋਲ ਬੜੀ ਸ਼ਕਤੀ ਹੈ, ਚਾਹੇ ਉਹ ਰਾਜਨੀਤਿਕ ਸ਼ਕਤੀ ਹੋਵੇ, ਪੈਸਾ ਹੋਵੇ, ਸਰੀਰ ਦੀ ਤਾਕਤ ਹੋਵੇ। ਮਹਾਰਾਜ ਗੁਰੂ ਗੋਬਿੰਦ ਸਿੰਘ ਕਹਿੰਦੇ ਨੇ ਨਾ, ਇਹੋ ਜਿਹੇ ਬੜੇ ਸਾਹਿਬ ਸ੍ਰੀ ਸਭ ਕੋ ਸਿਰ ਨਾਇਕ, ਜਿਹੜਾ ਸ਼੍ਰੋਮਣੀ ਵਾਹਿਗੁਰੂ ਹੈ, ਜਿਹੜਾ ਸਭ ਦਾ ਆਗੂ ਹੈ, ਸਾਹਿਬ ਸ੍ਰੀ ਸਭ ਕੋ ਸਿਰਨਾਇਕ, ਜਾਚਕ ਅਨੇਕ। ਕਿਹੜੇ ਜਾਚਕ? ਵੀਰ ਅਪਾਰ ਵੱਡੇ ਬਰਿਆਰ, ਅਨੇਕਾਂ ਮੰਗਤੇ ਨੇ ਉਹਦੇ ਦਰ ਦੇ ਉੱਤੇ। ਜਾਚਕ ਅਨੇਕ ਸੋ ਏਕ ਦਵਈਆ, ਦੇਣ ਵਾਲਾ ਕੇਵਲ ਇੱਕ ਵਾਹਿਗੁਰੂ, ਬਾਕੀ ਸਭ ਮੰਗਤੇ ਆ। ਮਹਾਰਾਜ ਜੀ ਨੇ ਇੱਥੇ ਜਿਹੜਾ ਸ਼ਬਦ ਵਰਤਿਆ ਹੈ, ਭੈ ਅਟਵੀਅੰ ਮਹਾਨਗਰ ਬਾਸੰ ਧਰਮ ਲਖਣ ਪ੍ਰਭ ਮਇਆ। ਇਹਦੇ ਅਰਥ ਮੈਂ ਅੱਧੀ ਤੁਕ ਤੋਂ, ਕਿਉਂਕਿ ਇਸ ਕਰਕੇ ਧਰਮ ਦੇ ਲੱਖਣ ਕੀ, ਧਰਮ ਹੀ ਦੱਸਦਾ ਬੰਦੇ ਤਬਦੀਲੀ ਕੀ ਹੈ। ਭੈ ਦਾ ਅਰਥ ਹੈ ਡਰ, ਇਹਦੇ ਅਰਥ ਬੜੇ ਸੌਖੇ ਨੇ। ਅੱਗੇ ਸ਼ਬਦ ਆ ਗਿਆ ਅਟਵੀਂ। ਅਟਵੀਂ ਦਾ ਲਫ਼ਜ਼ੀ ਅਰਥ ਹੁੰਦਾ ਉਹ ਜੰਗਲ ਜਿਹਦੇ ਚ ਦਿਨ ਰਾਤ ਡਰ ਬਣਿਆ ਰਹੇ। ਜਿਵੇਂ ਆਪਾਂ ਝਾੜੀਆਂ ਨੀ ਦੇਖਦੇ ਜੀ, ਝਾੜ ਹੋਣ, ਚਾਰ ਚੁਫੇਰੇ ਕੰਡਿਆਂ ਵਾਲੇ ਰੁੱਖ ਹੋਣ, ਤੇ ਬੰਦਾ ਇੱਕ ਵਾਰੀ ਜੰਗਲ ਵਿੱਚ ਵੜ ਜਾਏ ਤੈਨੂੰ ਇਹ ਵੀ ਭੁੱਲ ਜਾਂਦਾ ਮੈਂ ਕਿਹੜੇ ਰਸਤਿਓਂ ਆਇਆ। ਇਹਦਾ ਅਰਥ ਹੈ ਉਹ ਜੰਗਲ ਜਿਹੜਾ ਬੜਾ ਭਿਆਨਕ ਹੈ, ਜਿਹਦੇ ਵਿੱਚ ਵੜੇ ਕੋਈ ਬੰਦੇ ਛੇਤੀ ਨਿਕਲਦੇ ਨਹੀਂ। ਮਹਾਰਾਜ ਕਹਿੰਦੇ ਆ ਉਹ ਜੰਗਲ ਜਿਹਦੇ ਅੱਤ ਦਾ ਖਤਰਾ ਹੈ, ਭੈ ਅਟਵੀਅੰਗ ਮਹਾਨਗਰ ਬਾਸੰਗ।
ਧਰਮ ਲਖਣ ਪ੍ਰਭ ਮਇਆ, ਇਹਦੇ ਫਿਰ ਅਰਥ ਸੁਣਿਓ, ਇੱਥੋਂ ਅਰਥ ਕਰਾਂਗਾ। ਧਰਮ ਲਖਣ ਪ੍ਰਭ ਮਇਆ, ਮਇਆ ਦਾ ਅਰਥ ਹੈ ਇਹ ਵਾਹਿਗੁਰੂ ਜੀ ਦੀ ਕਿਰਪਾ। ਦੋ ਸ਼ਬਦ ਨੇ ਬਾਣੀ 'ਚ, ਇੱਕ ਮਾਇਆ ਤੇ ਇੱਕ ਮਇਆ। ਨਾਨਕ ਹਰ ਜੀ ਮਇਆ ਕਰ, ਮਇਆ ਦਾ ਅਰਥ ਕਿਰਪਾ, ਗ੍ਰੇਸ ਜਿਹਨੂੰ ਆਪਾਂ ਕਹਿੰਦੇ। ਪ੍ਰਭ ਮਇਆ, ਧਰਮ ਦੇ ਲਫ਼ਜ਼ ਵਰਤ ਲੈਣੇ, ਧਰਮ ਦੇ ਚਿੰਨ੍ਹ ਧਾਰਨ ਕਰ ਲੈਣੇ, ਮਹਿਸੂਸ ਨਾ ਕਰਿਓ। ਧਰਮ ਦੇ ਨਾਂ ਤੇ ਜਜ਼ਬਾਤੀ ਹੋ ਕੇ ਲੋਕਾਂ ਦਾ ਮੁਕਾਬਲਾ ਕਰਨਾ ਬੜੀ ਚੰਗੀ ਗੱਲ ਹੈ, ਆਪਣੇ ਧਰਮ 'ਚ ਦ੍ਰਿੜ ਰਹਿਣਾ, ਕਿਉਂਕਿ ਅਸੀਂ ਰੋਜ਼ ਅਰਦਾਸ ਵਿੱਚ ਉਹਨਾਂ ਧਰਮੀਆਂ ਨੂੰ ਚੇਤੇ ਕਰਨੇ ਆ ਜਿਨ੍ਹਾਂ ਨੇ ਧਰਮ ਹੇਤ ਸੀਸ ਦਿੱਤੇ ਤੇ ਧਰਮ ਨਹੀਂ ਹਾਰਿਆ। ਰੋਜ਼ ਆਪਾਂ ਚੇਤੇ ਕਰਨੇ ਆ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ। ਵੇਖੋ ਸ਼ੁਰੂਆਤ ਹੈ ਧਰਮ ਹੇਤ ਸੀਸ ਦਿੱਤੇ, ਜ਼ਮੀਨਾਂ ਦੇ ਕਬਜ਼ੇ ਲਈ ਨਹੀਂ, ਬਖਸ਼ ਲਿਆ ਜੇ ਆਪਣੇ ਡੇਰਿਆਂ ਦੇ ਕਬਜ਼ੇ ਲਈ ਨਹੀਂ, ਆਪਣੀ ਈਰਖਾ ਦੀ ਨਹੀਂ, ਧਰਮ ਹੇਤ ਸੀਸ ਦਿੱਤਾ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ-ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਪਰ ਨਾਲ ਕਿਹਾ ਧਰਮ ਨਹੀਂ ਹਾਰਿਆ। ਧਰਮ ਹੇਤ ਜਿਹੜਾ ਹੈ ਉਹ ਧਰਮ ਨਹੀਂ ਕਦੀ ਹਾਰਦਾ ਹੁੰਦਾ, ਜਿਹੜਾ ਮੰਜ਼ਿਲ ਹੀ ਧਰਮ ਨੂੰ ਬਣਾ ਕੇ ਤੁਰਦਾ ਹੈ। ਅੱਜ ਸਤਿਗੁਰੂ ਕਹਿ ਰਹੇ ਨੇ ਕਿ ਧਰਮ ਲਖਣ ਪ੍ਰਭ ਮਇਆ, ਜਿਸ ਉੱਪਰ ਪਰਮਾਤਮਾ ਦੀ ਕਿਰਪਾ ਹੋ ਜਾਏ, ਜਿਸ ਉੱਪਰ ਵਾਹਿਗੁਰੂ ਜੀ ਮਿਹਰ ਕਰਨ, ਉਸ ਬੰਦੇ ਨੂੰ ਧਰਮ ਦੇ ਲੱਖਣ ਪ੍ਰਾਪਤ ਹੁੰਦੇ ਆ, ਉਹ ਬੰਦਾ ਧਰਮੀ ਹੁੰਦਾ। ਕਿ ਥੋੜਾ ਜਿਹਾ ਅੱਜ ਆਪ ਟਿਕਾ ਬਖਸ਼ੋ ਆਪਾਂ ਇਸ ਵਿਸ਼ੇ ਤੇ, ਕਿਉਂਕਿ ਤਤ ਗੱਲ ਇਹ ਵੇ, ਧਰਮ ਲੱਖਣ ਪ੍ਰਭ ਮਇਆ। ਤੇ ਮਹਾਰਾਜ ਕਹਿੰਦੇ ਨੇ ਜਿਹਨੂੰ ਧਰਮ ਮਿਲ ਜਾਏ ਉਹ ਕੀ ਕਰਦਾ ਹੈ? ਸਤਿਗੁਰੂ ਕਹਿੰਦੇ ਸਾਧ ਸੰਗਮ ਰਾਮ ਰਾਮ ਰਮਣੰ। ਉਹ ਬੰਦਾ ਸਾਧ ਸੰਗਤ ਵਿੱਚ ਮਿਲਦਾ ਹੈ। ਸੰਗਮ ਦਾ ਅਰਥ ਵੈਸੇ ਮਿਲਾਪ ਹੁੰਦਾ ਹੈ ਜੀ। ਇਹਦਾ ਸਿੱਧਾ ਅਰਥ ਹੈ ਜਿਹੜਾ ਬੰਦਾ ਧਰਮੀ ਬਣ ਗਿਆ ਨਾ, ਉਹ ਸਤ ਸੰਗਤ ਵਿੱਚ ਬੈਠਦਾ ਹੈ, ਸੰਗ ਸੰਗਤ ਵਿੱਚ ਮਿਲਦਾ ਹੈ, ਸੰਗਤ ਵਿੱਚ ਆਉਂਦਾ ਹੈ। ਰਾਮ ਰਾਮ ਰਮਣੰ ਦੋ ਵਾਰੀ ਕਿਹਾ, ਸਾਰੀਆਂ ਥਾਵਾਂ ਤੇ ਰਮੇ ਹੋਏ ਜਿਹੜੇ ਰਾਮ ਜੀ ਨੇ, ਪ੍ਰਭੂ ਜੀ ਨੇ, ਰਮਣੰ ਉਹਨਾਂ ਦਾ ਜਾਪ ਕਰਦਾ ਹੈ, ਉਹਨਾਂ ਦਾ ਸਿਮਰਨ ਕਰਦਾ ਹੈ। ਤੇ ਮਹਾਰਾਜ ਕਹਿੰਦੇ ਨੇ ਰਾਮ ਰਾਮ ਰਮਣੰ ਸ਼ਰਨ ਨਾਨਕ ਹਰ ਹਰ ਦਇਆਲ ਚਰਣੰ। ਧੰਨ ਗੁਰੂ ਪੰਚਮ ਪਿਤਾ ਜੀ ਬਖਸ਼ਿਸ਼ ਕਰਦੇ ਆ, ਸੰਗਤ ਵਿੱਚ ਆ ਕੇ ਸਭ ਥਾਵਾਂ ਤੇ ਰਮੇ ਹੋਏ ਰਾਮ ਕਾ ਸਿਮਰਨ ਕਰਦਾ। ਉਹ ਜਦੋਂ ਸਿਮਰਨ ਕਰਦਾ ਹੈ, ਪ੍ਰਭੂ ਦੀ ਚਰਨਾਂ ਦੀ ਸ਼ਰਨ ਵੀ ਚਲਾ ਜਾਂਦਾ ਹੈ। ਜਿਹੜੇ ਹਰੀ ਜੀ, ਜਿਹੜੇ ਵਾਹਿਗੁਰੂ ਜੀ ਸਭ ਉੱਪਰ ਦਇਆ ਕਰਦੇ ਨੇ, ਉਹਨਾਂ ਦੇ ਚਰਨਾਂ ਦੀ ਸ਼ਰਨ ਵਿੱਚ ਜਾਣ ਦਾ ਥਾਂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਉਹ ਅਸਲ 'ਚ ਧਰਮ ਨੂੰ ਧਾਰਨ ਕਰਦਾ ਹੈ। ਆਓ ਥੋੜਾ ਜਿਹਾ ਇੱਕ ਬੇਨਤੀ ਕਰਾਂਗਾ ਜੀ। ਅਸੀਂ ਪਿਛਲੇ ਸਾਲ ਵੀ ਇਸ ਪਿਛਲੇ ਤੋਂ ਪਿਛਲੇ ਸਾਲ ਮੈਨੂੰ ਯਾਦ ਹੈ, ਦੋ ਸੌ ਸਾਲ ਪਹਿਲਾਂ ਸ਼ਲੋਕ ਆਇਆ ਸੀ। ਧਰਮ ਸ਼ਬਦ ਬੜਾ ਪ੍ਰਚਲਿਤ ਹੈ। ਇੱਕ ਤਾਂ ਧਰਮ ਲਫ਼ਜ਼ ਦੇ ਅੱਖਰੀ ਅਰਥ ਅਸੀਂ ਵੇਖਦੇ ਹਾਂ, ਧਰਮ ਕਹਿ ਲਓ, ਰਿਲੀਜਨ ਕਹਿ ਲਓ, ਮਜ਼ਹਬ ਕਹਿ ਲਓ, ਦੀਨ ਕਹਿ ਲਓ, ਇਹ ਚੀਜ਼ਾਂ ਨੇ ਨਾ।
ਇਹ ਜਿਹੜੇ ਖਾਸ ਕਰਕੇ ਦੋ ਸ਼ਬਦ, ਧਰਮ ਸਾਨੂੰ ਪਤਾ ਹੈ ਸੰਸਕ੍ਰਿਤ ਦਾ ਲਫ਼ਜ਼ ਹੈ, ਇਹਦਾ ਵੈਸੇ ਇਹ ਸੰਸਕ੍ਰਿਤ ਦੀ ਧਰੀ ਧਾਤੂ ਤੋਂ ਬਣਿਆ ਹੈ। ਇਹਦਾ ਲਫ਼ਜ਼ੀ ਅਰਥ ਇਹ ਹੁੰਦਾ ਧਾਰਨ ਕਰਨਾ। ਉਂਝ ਧਰਮ ਦਾ ਅਰਥ ਕਰਤੱਵ ਵੀ ਹੁੰਦਾ ਹੈ, ਧਰਮ ਦਾ ਅਰਥ ਫਰਜ਼ ਵੀ ਹੁੰਦਾ ਹੈ। ਧਰਮ ਸ਼ਬਦ ਸਾਡੇ ਸਮਾਜ 'ਚ ਇੰਨਾ ਵਰਤਿਆ ਜਾਂਦਾ ਨਾ ਜੀ, ਇੱਥੇ ਇਕੱਲਾ ਗੁਰਦੁਆਰੇ ਰੂਹਾਨੀ ਧਰਮ ਹੀ ਨਹੀਂ, ਇੱਥੇ ਕੁਝ ਸੰਸਾਰੀ ਧਰਮ ਵੀ ਨੇ। ਅਸੀਂ ਆਪਾਂ ਕਹਿੰਦੇ ਹਾਂ ਕਿ ਇਹ ਮਾਪਿਆਂ ਦਾ ਧਰਮ ਪੂਰਾ ਕੀਤਾ, ਫਰਜ਼ ਪੂਰਾ ਕੀਤਾ, ਇਹ ਔਲਾਦ ਦਾ ਧਰਮ ਹੈ, ਇਹ ਧੀ ਦਾ ਧਰਮ ਹੈ, ਇਹ ਪਤਨੀ ਦਾ ਧਰਮ ਹੈ, ਇਹ ਪਤੀ ਦਾ ਧਰਮ ਹੈ, ਇਹ ਰਾਜੇ ਦਾ ਧਰਮ ਹੈ। ਸੱਚ ਇਹ ਸਾਰੇ ਵਰਤਨੇ ਆ। ਇਹ ਗ੍ਰਹਿਸਤੀ ਦਾ ਧਰਮ ਹੈ। ਧਰਮ ਸ਼ਬਦ ਕਿੰਨੇ ਕਮਾਲ ਦਾ ਜੀ, ਥਾਂ ਥਾਂ ਤੇ ਅਸੀਂ ਲਫ਼ਜ਼ ਵਰਤਦੇ ਰਹਿੰਦੇ ਹਾਂ ਕਿ ਧਰਮ ਹੈ। ਧਿਆਨ ਦਿਆ ਜੇ ਗੁਰਮੁਖ ਥੋੜਾ ਜਿਹਾ ਮਹਾਰਾਜ ਜੀ ਦੀ ਬਾਣੀ ਚ ਥੋੜਾ ਜਿਹਾ ਧਰਮ ਕੀ ਹੈ। ਅੱਜ ਸਾਰੇ ਸਮਾਜ ਇਕੱਲੇ ਆਪਾਂ ਨਹੀਂ, ਸੱਚੀ ਤੁਹਾਨੂੰ ਕਹਾਂ ਕਿ ਧਰਮ ਕਮਾਉਣ ਵਾਲਾ ਕਰੋੜਾਂ ਵਿੱਚੋਂ ਇੱਕ ਅੱਧਾ ਹੈ। ਸੱਚ ਇਹ ਵੇ ਦੌੜੇ ਲੱਗੀ ਸਾਡੇ ਸਿਰਾਂ ਦੀ ਗਿਣਤੀ ਵੱਧ ਜਾਏ। ਫਿਰ ਅਰਜ਼ ਸੁਣਿਓ, ਸਾਡੀ ਗਿਣਤੀ ਵੱਧਦਾ ਦੂਜਿਆਂ ਦੀ ਘਟ ਜਾਏ, ਇਹ ਧਰਮ ਹੈ ਨਾ ਅੱਜ। ਚਾਹੇ ਲਾਲਚ ਨਾਲ ਆ ਜਾਏ, ਚਾਹੇ ਤਮੇ ਨਾਲ ਆ ਜਾਏ, ਚਾਹੇ ਡਰਾ ਕੇ ਆ ਜਾਏ, ਸਾਡੀ ਜਿਹੜਾ ਧਰਮ ਹੈ ਸਾਡੀ ਸੰਪਰਦਾ ਵੱਧ ਜਾਏ, ਦੂਜੇ ਦੀ ਘਟ ਜਾਏ। ਮੈਂ ਮੈਨੂੰ ਬਖਸ਼ ਦਿਆ ਜੇ, ਅਸਲ 'ਚ ਇਹ ਧਰਮ ਨਹੀਂ, ਅੰਦਰ ਖਾਤੇ ਧਰਮ ਦੇ ਬੁਰਕੇ ਥੱਲੇ ਇਸ ਪਲੈਨਟ ਤੇ ਰਾਜਨੀਤੀ ਹੋ ਰਹੀ ਹੈ। ਸਾਡੀ ਗਿਣਤੀ ਵੱਧ ਜਾਏਗੀ, ਬਹੁ ਗਿਣਤੀ ਘੱਟ ਗਿਣਤੀ ਨੂੰ ਦਬਾ ਸਕੇਗੀ। ਫਿਰ ਅਰਜ਼ ਸੁਣਾ, ਥੋੜਾ ਆਪਾਂ ਬਾਣੀ ਚੋਂ ਦੇਖਾਂਗੇ ਨਾ ਸਾਰਾ। ਮਹਾਰਾਜ ਜੀ ਨੇ ਪਹਿਲੀ ਗੱਲ ਧਰਮ ਸ਼ਬਦ ਕੀ ਹੈ? ਧਰਮ ਸੰਸਕ੍ਰਿਤ ਦੀ ਧਰੀ ਧਾਤੂ ਤੋਂ ਨਿਕਲਿਆ, ਇਹਦਾ ਅਰਥ ਹੁੰਦਾ ਧਾਰਨ ਕਰਨਾ। ਉਂਝ ਧਰਮ ਦਾ ਲਫ਼ਜ਼ੀ ਅਰਥ ਮੈਂ ਕੱਲ ਇੱਕ ਇਸ਼ਾਰਾ ਕੀਤਾ ਸੀ, ਜਦੋਂ ਧਰਮ ਲਫ਼ਜ਼ ਵੀ ਨਹੀਂ ਸੀ, ਬੰਦਾ ਵੀ ਨਹੀਂ ਸੀ ਜੀ, ਧਰਮ ਤੇ ਉਦੋਂ ਵੀ ਸੀ। ਧਰਮ ਦਾ ਅਰਥ ਹੈ ਕਿ ਉਹ ਦੈਵੀ ਵਿਧਾਨ, ਮੈਂ ਥੋੜੇ ਹੋਰ ਅਰਥ ਕਰਨ ਲੱਗਾ ਵਾਂ, ਪਰ ਇਸ ਕਥਾ ਦਾ ਮਤਲਬ ਇਹ ਨਹੀਂ ਆਖਰੀ ਸੱਚ ਇਹ ਵੇ। ਉਹ ਦੈਵੀ ਵਿਧਾਨ, ਇਉਂ ਕਹਿ ਲਓ ਉਹ ਦੈਵੀ ਰੱਬ ਦਾ ਬਣਾਇਆ ਹੋਇਆ ਕਾਨੂੰਨ ਜਿਹੜਾ ਪੂਰੇ ਦੇ ਪੂਰੇ ਸੰਸਾਰ ਨੂੰ ਚਲਾਉਂਦਾ ਪਿਆ ਹੈ। ਜਦੋਂ ਬੰਦਾ ਨਹੀਂ ਉਦੋਂ ਵੀ ਚਲਾ ਰਿਹਾ। ਜਿਵੇਂ ਅਸੀਂ ਕੱਲ ਇਹ ਪ੍ਰਮਾਣ ਲਿਆ ਸੀ ਕਿ ਰਾਤੀ ਰੁੱਤੀ ਥਿੱਤੀ ਵਾਰ, ਪਵਨ ਪਾਣੀ ਅਗਨੀ ਪਾਤਾਲ, ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ। ਇਹ ਸਪੇਸ ਦਾ ਤੇ ਟਾਈਮ ਦਾ ਜ਼ਿਕਰ ਹੈ ਦੋਨਾਂ 'ਚ। ਇਹ ਇਸ ਪੌੜੀ 'ਚ ਇੱਕ ਪਾਸੇ ਥਾਂ ਹੈ, ਦੂਜੇ ਪਾਸੇ ਟਾਈਮ ਹੈ। ਆ ਰਾਤੀ ਰੁੱਤੀ ਥਿੱਤੀ ਵਾਰ ਟਾਈਮ ਹੈ ਜੀ, ਇਹਨੂੰ ਸਮੇਂ 'ਚ ਆਪਾਂ ਲੈਂਦੇ ਹਾਂ। ਰਾਤਾਂ ਕਹਿ ਲਓ, ਛੇ ਰੁੱਤਾਂ ਕਹਿ ਲਓ, ਪੰਦਰਾਂ ਥਿੱਤਾਂ ਕਹਿ ਲਓ, ਸੱਤ ਵਾਰ ਕਹਿ ਲਓ, ਬਾਰਾਂ ਮਹੀਨੇ ਕਹਿ ਲਓ, ਇਹ ਟਾਈਮ ਦੀ ਗਿਣਤੀ ਮਿੰਤੀ ਹੈ ਨਾ। ਰਾਤੀ ਰੁੱਤੀ ਥਿੱਤੀ ਵਾਰ, ਅੱਗੇ ਪਵਨ ਪਾਣੀ ਅਗਨੀ ਪਾਤਾਲ।
ਇਹ ਸਪੇਸ ਵੀ ਆ ਗਿਆ। ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ, ਤਿਸ ਵਿੱਚ ਜੀ ਜੁਗਤ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ। ਬੋਲੀ ਵੱਖਰੀ ਹੈ, ਖਾਣੇ ਵੱਖਰੇ ਨੇ, ਕੱਪੜੇ ਵੱਖਰੇ ਨੇ, ਪਰ ਇਹ ਗੱਲ ਚੇਤੇ ਰੱਖਿਓ, ਇੱਕ ਗੱਲ ਸਾਰਿਆਂ ਦੀ ਸਾਂਝੀ ਹੈ, ਚਾਹੇ ਹਿੰਦੂ ਹੈ, ਮੁਸਲਮਾਨ, ਇਹ ਧਰਮ ਦੀ ਮਰਿਆਦਾ ਸਾਰਿਆਂ ਦੀ ਇੱਕ ਦੂਜੇ ਨਾਲ ਮਿਲਦੀ ਹੈ ਜੀ। ਸਾਡੇ ਧਰਮ 'ਚ ਹੈ ਜਿਹੜਾ ਕੇਸ ਕਤਲ ਕਰੇਗਾ ਉਹ ਪਤਿਤ ਹੈ, ਅਸੀਂ ਇਸ ਨੂੰ ਮੰਨਦੇ ਹਾਂ, ਇਸ ਤੇ ਪਹਿਰਾ ਦਿੰਦੇ ਨੇ ਸਿੱਖ, ਕੇਸਾਂ ਦਾ ਜ਼ਿਕਰ ਕਰਨੇ ਆ। ਪਰ ਹਿੰਦੂ ਦਾ ਧਰਮ ਹੈ ਬੱਚਾ ਹੋ ਜਾ ਉਹਦਾ ਮੁੰਡਨ ਕਰਨ ਤੁਰ ਪੈਂਦੇ ਆ, ਉਹ ਕੇਸ ਕਟਾਉਣ ਤੁਰ ਪਏ ਨੇ। ਇਸਲਾਮ ਦਾ ਧਰਮ ਹੈ ਉਹ ਸੁੰਨਤ ਕਰਾਉਣ ਤੁਰ ਪੈਂਦੇ ਆ। ਈਸਾਈ ਜਿਹੜੇ ਨੇ ਉਹ ਬਿਬਟਾਈਜ਼ ਕਰਨ ਲੱਗ ਪੈਂਦੇ ਆ। ਇਹ ਬਾਹਰ ਦੇ ਬਾਹਰ ਦੀਆਂ ਮਰਿਆਦਾਵਾਂ ਨੇ। ਪਰ ਮੈਂ ਫਿਰ ਬੇਨਤੀ ਕਰਾਂਗਾ, ਦੈਵੀ ਧਰਮ ਉਹ ਹੈ ਜਿਹਨੇ ਰਾਤਾਂ ਨੂੰ, ਰੁੱਤਾਂ ਨੂੰ, ਥਿੱਤਾਂ ਨੂੰ ਤੇ ਇਸ ਧਰਤੀ ਨੂੰ ਬੰਨ੍ਹ ਕੇ ਰੱਖਿਆ ਹੋਇਆ। ਉਹ ਦੈਵੀ ਵਿਧਾਨ ਕਿਸੇ ਸੰਪਰਦਾ ਦਾ ਮੁਥਾਜ ਨਹੀਂ। ਮੈਂ ਬਖਸ਼ ਦਿਆ ਜੇ ਜੇ ਕਿਤੇ ਕੱਟੜ ਕੱਟੜ ਤੇ ਲਫ਼ਜ਼ ਕੀ ਕਾ ਅਗਿਆਨੀ ਬੰਦੇ ਜਿਹੜੇ ਧਰਮ ਦਾ ਦਾਅਵਾ ਕਰਦੇ ਆ, ਜੇ ਕਿਤੇ ਰੱਬ ਦੀਆਂ ਰਾਤਾਂ ਰੁੱਤਾਂ ਥਿੱਤਾਂ ਪੌਣ ਪਾਣੀ ਇਹਨਾਂ ਦੇ ਅਧੀਨ ਹੁੰਦੀ, ਸੱਚੀ ਮੁੱਚੀ ਇੰਨਾ ਜ਼ੁਲਮ ਕਰਨਾ ਸੀ, ਇਹਨਾਂ ਦੂਜੇ ਧਰਮ ਵਾਲੇ ਨੂੰ ਸਾਹ ਨਹੀਂ ਸੀ ਲੈਣ ਦੇਣਾ। ਪਰ ਉਹਦੇ ਦੈਵੀ ਵਿਧਾਨ ਵਿੱਚ ਕੋਈ ਦਖਲ ਦੇ ਸਕਦਾ ਜੀ? ਉਹਦੀਆਂ ਰਾਤਾਂ ਰੁੱਤਾਂ ਥਿੱਤਾਂ ਜਿਹੜੀਆਂ ਗੁਰੂ ਸਾਹਿਬ ਨੇ ਕਿੱਡੀ ਬਖਸ਼ਿਸ਼ ਕੀਤੀ, ਇੱਕ ਇਸ ਪੌੜੀ ਵਿੱਚ ਉਸ ਧਰਮ ਦਾ ਜ਼ਿਕਰ ਕੀਤਾ ਜਿਹੜਾ ਦੈਵੀ ਵਿਧਾਨ ਹੈ, ਜਿਹੜਾ ਉਹਦਾ ਕਾਨੂੰਨ ਚੱਲਦਾ ਹੈ। ਤੇ ਅਗਲੀ ਗੱਲ ਕਹੀ, ਇਸ ਧਰਤੀ ਤੇ ਹਿੰਦੂ ਹੋਵੇ, ਮੁਸਲਮਾਨ ਹੋਵੇ, ਜੈਨੀ ਹੋਵੇ, ਬੋਧੀ ਹੋਵੇ, ਉਹ ਕਿਹੜੀ ਸੰਪਰਦਾ ਦਾ ਹੈ, ਪਰ ਇੱਕ ਗੱਲ ਸਾਰਿਆਂ ਧਰਮਾਂ ਦੀ ਸਾਂਝੀ ਹੋਵੇਗੀ, ਬੰਦੇ ਦੇ ਕੀਤੇ ਹੋਏ ਕਰਮਾਂ ਦੀ ਵਿਚਾਰ ਜ਼ਰੂਰ ਹੋਵੇਗੀ। ਫਿਰ ਅਰਜ਼ ਸੁਣੋ, ਤਿਸ ਵਿੱਚ ਜੀ ਜੁਗਤ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ, ਕਰਮੀ ਕਰਮੀ, ਇੱਥੇ ਕਰਮੀ ਦਾ ਅਰਥ ਕੀਤੇ ਹੋਏ ਕਰਮ, ਉਂਝ ਕਰਮੀ ਦਾ ਅਰਥ ਬਖਸ਼ਿਸ਼ ਵੀ ਆ, ਜਿਹੋ ਜਿਹੇ ਬੰਦੇ ਨੇ ਕਰਮ ਕੀਤੇ। ਪਰ ਦੇਖੋ ਇਹਦੇ ਵਿੱਚ ਕਿਸੇ ਵੀ ਇੱਕ ਧਰਮ ਦਾ ਜ਼ਿਕਰ ਨਹੀਂ ਕੀਤਾ। ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਮਹਾਰਾਜ ਕਹਿੰਦੇ ਉਹ ਆਪ ਸੱਚਾ, ਉਹਦਾ ਦਰਬਾਰ ਸੱਚਾ। ਤਿੱਥੈ ਸੋਹਣ ਪੰਚ ਪਰਵਾਨ, ਨਦਰੀ ਕਰਮ ਪਵੈ ਨਿਸ਼ਾਨ। ਇਸ ਧਰਤੀ ਤੇ ਇੱਕ ਦੂਜੇ ਨੂੰ ਭਾਵੇਂ ਕੋਈ ਸਰੋਪੇ ਦਈ ਜਾਏ, ਗਦਾਰ ਹੈ, ਗਮ ਸਰਦਾਰ ਹੈ, ਇਹੀ ਨਾ ਚੱਲਦੀ ਵੀ ਦੌੜ। ਮਹਾਰਾਜ ਕਹਿੰਦੇ ਨੇ ਐਵੇਂ ਦਮਗਜੇ ਨਾ ਮਾਰ, ਕੱਚ ਪਕਾਈ ਉੱਥੇ ਫਿਰ ਪਤਾ ਲੱਗੇਗਾ ਕਿਹੜਾ ਕੱਚਾ ਤੇ ਕਿਹੜਾ ਪੱਕਾ ਸੀ।